ਕਰੀਆ ਚੱਕ ਦੀ ਅੱਜ ਬੜਾ ਖੁਸ਼ੀਆਂ ਵਾਲਾ ਸਮਾ ਹੈ ਜੋ ਆਪ ਸਾਰੇ ਜੋ ਬੈਠੇ ਆ ਹਨ ਜੋ ਸ਼ੰਚਾ ਦੇ ਚਰਨਾ ਵਿੱਚ ਅੱਜ ਮਾਂਗਾ ਸਰਾਈ ਦੇ ਧਰਤੀ ਨੂੰ ਭਾਗ ਲਗੇ ਆ ਕਿ ਉਹ ਨਗਰ ਹੈ ਜਿੱਥੇ ਕਲੇਗਵਾਲ ਹਲੂ ਸ਼ੰਚਾ ਦੇ ਚੱਲ ਪਏ ਹਾਲੇ ਇਹ ਪਿੰਡ ਤੇ ਜੇਠਵਾਂ ਤੋਂ ਬਹੁਤ ਨੇੜੇ ਸੀ ਪਰ ਹਜੂਰ ਸਿਨਛਾ ਜੀ ਆਪਾਰ ਕੇ ਪਾਸੇ ਕਿ ਜਿਸ ਵੇਲੇ ਮਾਗੇ ਦਾ ਟੂ ਚੰਦਾ ਸੀ ਤੇ ਹਜੂਰ ਸਿਨਛਾ ਜੀ 2-2 3-3 ਦਿਨ ਮਗਾਸ ਰਾਏ ਸਮਾ ਵਿਦਾ ਕਰ ਸੀ ਜੋ ਰਾਤ ਨੂੰ ਭਾਗ ਲੱਗਦੇ ਸੀ ਉਹ ਬਾਪੂ ਜੀ ਸਰਦਾਰ ਮਹਿੰਦਰ ਸਿੰਘ ਜੋ ਅੱਜ ਸਾਡੇ ਵਿੱਚ ਸਰੀਰ ਕਰਕੇ ਨਹੀਂ ਹਨ ਇਹਨਾਂ ਦੇ ਇਚਾਰੇ ਨੂੰ ਭਾਗ ਲੱਗਦੇ ਸੀ ਹਜੂਰ ਸ਼ੰਚਾ ਦੀ ਗਾਥ ਉਥੇ ਉਹ ਰਾਜਮਾਨ ਹੁੰਦਾ ਸੀ ਉਹ ਘਰ ਘਰ ਦੇ ਵਿੱਚ ਪਰਮਾਤਮਾ ਨੇ ਕਿਰਪਾ ਕੀਤੀ ਕਿ ਸੰਸਾਰ ਕਹਿੰਦਾ ਹੈ ਕਿ ਜਦੋਂ ਕੋਈ ਜਿਆਦਾ ਤਕੜਾ ਹੋ ਜੇ ਜਾਂ ਪੁੱਤ-ਪੁੱਤਰਿਆਂ ਨਾਲ ਅੱਗਾ ਵਾਧਾ ਆਇਆ ਪਰਮਾਤਮਾ ਨੇ ਕਿਹਾ ਅੱਗਾ ਪਰਮਾਤਮਾ ਨਾਲ ਵਾਧਾ ਹੈ ਜੇ ਕਿਸੇ ਦੇ ਘਰ ਕੋਈ ਇੱਕ ਬੱਚਾ ਹੀ ਨਲਾਕ ਨਿਕਲਾਵੇ

ਕਿ ਉਹ ਕਿਹੜਾ ਸਮਾ ਸੀ ਜਿਸ ਵੇਲੇ ਇਹਨਾਂ ਦੇ ਘਰ ਪ੍ਰਭਾਨ ਆਇਆ ਸੀ ਇਸ ਤਰ੍ਹਾਂ ਜਿਵੇਂ ਪ੍ਰਭਾਨ ਦੇ ਚਰਨ ਪਿਆਰੇ ਆਜ ਇਸ ਵੇਲੇ ਹਜੂਰ ਸ਼ੰਚਾ ਜੀ ਸੰਗਤਾਂ ਸਮੇਤ ਮਾਗਾ ਸਰਾਈ ਪਹੁੰਚੇ ਘਰ ਤੋਂ ਮਾਹੀ ਹਜੂਰ ਸ਼ੰਚਾ ਦੇ ਚਰਨਾਂ ਵਿੱਚ ਫੁੱਲਾਂ ਦੀ ਵਰਗਾ ਹੋਈ ਇਹ ਵਿਹਾਰ ਇੱਕ ਵਾਰ ਬਾਬੂ ਮੋਦੀ ਧਰਤੀ ਤੇ ਹੋਇਆ ਸੀ ਦਲੀਪ ਸਿੰਘ ਦੇ ਘਰ ਚਿੱਟੀ ਚਾਦਰ ਵਿਛਾ ਕੇ ਇੱਕ ਵਾਰ ਜੰਮੂ ਦੀ ਧਰਤੀ ਤੇ ਦੇਵਾ ਸਿੰਘ ਦੇ ਘਰ ਤੋਂ ਬਾਹਰ ਹੀ ਉਸ ਘਰ ਵਾਲਿਆਂ ਨੇ ਹਜੂਰ ਸੰਸਾ ਤੇ ਸਵਾਗਤ ਹਵਾ ਤੇ ਇਹ ਵਿਹਾਰ ਕੀਤਾ ਸੀ ਚਿੱਟੀ ਚਾਦਰ ਪੁਸ਼ਾ ਕੇ ਉਤੇ ਫੁੱਲ ਪੇਟ ਕੀਤੇ ਸੀ ਕਾ ਤੋ ਵਾ ਰੇਵਾ ਹੁੰਦਾ ਹੈ ਕਿ ਜਿਹੜੀ ਚਾਦਰ ਭਾਰੀ ਦਲੀਪ ਸਿੰਘ ਨੇ ਬਾਬੂ ਪਰ ਪੁਸ਼ਾ ਕੇ ਫੁੱਲ ਪੇਟ ਕੀਤੇ ਸੀ ਉਹ ਸਹਰ ਬਾਣੀ ਵਿੱਚ ਆਇਆ ਸੀ ਕਿ ਇਹ ਚਾਦਰ ਸਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਦਰ ਨਾਲ ਜੁੜਦੀ ਹੈ ਜਿਸ ਦਿਨ ਉਹਨੇ ਮਾਂ ਦੇ ਬੁਕਾਲੇ ਬੁਕਲਵਾਇਆ ਸੀ ਜਿਹੜਾ ਵਿਹਾਰ ਜੰਮੂ ਦੀ ਧਰਤੀ ਤੇ ਹੋਇਆ ਸੀ ਦੇਵਾ ਸਿੰਘ ਦੇ ਗ੍ਰਹਿ ਉਹ ਫੁਰਮਕਾਰ ਕਰਦੇ ਹਨ ਕਿ ਜਨਪਤੋ ਜਿਵੇਂ ਕਿ ਤੇ ਸਾਡੇ ਵਾਂਗੂ ਪਤੀ ਪਤੀ ਹੋ ਕੇ ਇਹਦੇ ਚਰਨਾਂ ਵਿੱਚ ਤੁਸੀਂ ਵੀ ਭੇਟ ਹੋ ਜੋ ਤੇ ਸ਼ਾਇਦ ਸਭ ਲਈ ਹੋਰ ਬਰਦੀਗਾ ਉਹ ਕਹਿੰਦੇ ਜੇ ਅਸੀਂ ਕਿਸੇ ਬਾਜ਼ਾਰ ਵਿੱਚ ਚਲੇ ਜਾਂਦੇ ਕਿਸੇ ਦੁਕਾਨ ਤੇ ਚਲੇ ਜਾਂਦੇ ਸਾਡਾ ਕੌਡੀ ਮੁੱਲ ਨਹੀਂ ਸੀ ਪੈਣਾ ਅਸੀਂ ਅੱਜ ਲੱਖਾਂ ਕਰੋੜਾਂ ਤੋਂ ਉੱਪਰ ਹੋ ਗਏ ਉਹ ਜਿਸ ਵੇਲੇ ਭਗਵਾਨ ਸਾਡੇ ਦੇ ਚਰਨ ਲਾ ਕੇ ਰਿਆ ਸੀ ਅਸੀਂ ਦੱਸ ਨਹੀਂ ਸੀ ਸਕਦੇ ਕਿਸਾਨ ਕੀ ਮਾਨ ਮਿਲਿਆ ਉਸ ਦਿਨ ਉਸ ਧਰ ਨੂੰ ਮਾਨ ਮਿਲਿਆ ਕਿ ਰਵਿਦਾਸ ਦੇ ਗਏ ਇਹ ਜੋ ਦੇਵਾ ਸਿੰਘ ਸੀ ਉਹ ਵੀ ਜੰਮੂ ਵਾਲਾ ਇਹ ਬ੍ਰਾਹਮਣ ਦਾ ਬੇਟਾ ਸੀ ਘਰ ਵਿੱਚ ਬਹੁਤ ਗਰੀਬੀ ਸੀ। ਗੱਲ ਕੋਈ ਕਪੜਾ ਪਹਿਨੇ ਨੂੰ ਨਹੀਂ ਸੀ। ਇੱਕ ਕਰਮੰਡਲ ਲੈ ਕੇ ਮੰਗਣ ਤੋਰ ਪਿਆ। ਅੱਗੋਂ ਅਕਾਲ ਪੁੰਖ ਪੇਸ਼ ਬਦਲ ਕੇ ਉਸ ਬ੍ਰਾਹਮਣ ਬੱਚੇ ਨੂੰ ਮਿਲਿਆ ਉਹ। ਪ੍ਰਮਾਤਮਾ ਨੇ ਉਸ ਵੇਲੇ ਜੋ ਢੇਸ ਬਣਾਇਆ ਸੀ ਘਰ ਵਿੱਚ ਗਿਲਤੀ ਬਤੀ ਸੀ ਕਿ ਮੈਂ ਪਛਾਣਿਆ ਨਾ ਜਾਵਾਂ ਕਿ ਕੌਣ ਆ। ਕੋਸ ਬੱਤੇ ਨੇ ਆਕਾਰੁਖ ਅੱਗੇ ਜੋ ਮਿਰਤ ਅਵਸਥਾ ਵਿੱਚ ਅਗੋਂ ਮਿਰਿਆ ਸੀ ਉਹਦੇ ਅੱਗੇ ਕਰਮੰਡਲ ਕਰ ਦਿੱਤਾ ਕਿ ਇਹਦੇ ਵਿੱਚ ਕੁਝ ਕਰ ਦਵੇ ਆਕਾਰੁਖ ਨੇ ਕਿਰਪਾ ਕੀਤੀ ਆਪਣੇ ਚਰਨਾਂ ਦੀ ਧੂੜ ਉਹਦੇ ਕਰਮੰਡਲ ਵਿੱਚ ਛੁੱਟ ਦਿੱਤੀ ਇੱਕ ਚੁਟਕੀ ਬਾਗੀ ਬਾਗੀ ਉਹ ਬੱਚਾ ਖੇਡ ਖਿੜਾ ਕੇ ਹਾਸੇ ਮਜ਼ਾਕ ਕਹਿੰਦਾ ਮੈਂ ਤੇ ਭੁੱਖਾ ਸਾਂ ਉਹ ਮੈਨੂੰ ਮੇਰੇ ਨਾਲ ਉਹ ਭੁੱਖਾ ਮਿਲ ਪਿਆ ਹੈ ਮੇਰੇ ਕਰਮੰਡਲ ਵਿੱਚ ਮਿੱਟੀ ਪਾਈ ਇੱਕ ਹੀ ਬਣਿਆ ਉਹ ਨੂੰ ਸੋਚੀ ਨਹੀਂ ਸੀ ਉਹ ਚੱਲਦਾ ਫਿਰਦਾ ਰਬਦਾਸ ਪੁਰ ਚੱਲਿਆ ਗਿਆ ਜਿੱਥੇ ਰਬਦਾਸ ਜੋੜੇ ਜਾਂਦਾ ਸੀ ਉਹਨੇ ਜਾਣ ਰਬਦਾਸ ਨੂੰ ਦੱਸਿਆ ਕਿ ਅੱਜ ਮੈਨੂੰ ਇੱਕ ਭੁੱਖਾ ਮਿਲਿਆ ਉਹਨੇ ਮੇਰੇ ਕਰਮੰਡਲ ਵਿੱਚ ਉਹ ਇੱਕ ਰਾਖ ਦੀ ਟੁੰਡੀ ਪਾ ਦਿੱਤੀ ਉਹਦੇ ਕੋਲ ਹੋਰ ਕੁਝ ਨਹੀਂ ਛੱਡਿਆ ਅਰਬਦਾਸ ਨੇ ਕਿਹਾ ਉਹ ਭਲੇ ਆ ਮਨਸਾ ਤੈਨੂੰ ਹੋਰ ਕੀ ਚਾਹੀਦਾ ਸੀ ਉਹਨੂੰ ਅਰਬਦਾਸ ਨੂੰ ਸਵਾਲ ਕੀਤਾ ਕਿ ਇਹਨੂੰ ਕੌਣ ਪਿਆ ਉਹਦੇ ਬੈਠਿਆ ਸੀ ਅਰਬਦਾਸ ਤੇ ਕਰ ਅਕਾਲ ਪੁਰਖ ਨੇ ਆਪਣੀ ਜੋਤ ਦਾ ਪ੍ਰਕਾਸ਼ ਕੀਤਾ ਜਿਸ ਵੇਲੇ ਉਹਨੂੰ ਚਮਕਾਰਾ ਵਜਿਆ ਉਹ ਬੱਚੇ ਨੇ ਕਿਹਾ ਕੇ ਰਵਿਦਾਸ ਕਿ ਕਾਦੀ ਰਛਨਾਈ ਹੋ ਰਹੀ ਹੈ ਕਿਸ ਦਾ ਚਾਨਣ ਹੈ ਉਸ ਨੇ ਕਿਹਾ ਕਿ ਉਸ ਦਾ ਚਾਨਣ ਹੈ ਉਹ ਜਿਹੜਾ ਤੈਨੂੰ ਰਸਤੇ ਵਿੱਚ ਮਿਲਿਆ ਸੀ ਉਹਨੇ ਕਿਹਾ ਮੈਂ ਨਹੀਂ ਮੰਨਦਾ ਉਹ ਬੱਚਾ ਕਹਿੰਦਾ ਰਵਿਦਾਸ ਮੈਂ ਨਹੀਂ ਮੰਨਦਾ ਉਹ ਜਿੱਦਾਂ ਤੇਰੇ ਘਰ ਆਉਂਦਾ ਜੇ ਮੇਰੇ ਘਰ ਵੀ ਇਦਾਂ ਆਵੇ ਮੈਂ ਤਾਂ ਮੰਨਾਂਗਾ ਜਦੋਂ ਕਿਹੜਾ ਬੇਸ ਸੀ ਪ੍ਰਮਾਤਮਾ ਨੇ ਉਹ ਜਿਹੜਾ ਉਸ ਵੇਲੇ ਵਿਹਾਰ ਦਿਖਾਇਆ ਸੀ ਉਸ ਬੱਚੇ ਨੂੰ ਗਲ ਵਿੱਚ ਉਂਗਲਤੀ ਬਤੀ ਸੀ ਕੋਈ ਹੋਰ ਗੱਲ ਪਸਤ ਨਹੀਂ ਸੀ ਕਹਿੰਦੇ ਆ ਤੇ ਬਿਰਧ ਅਵਸਥਾ ਵਿੱਚ ਸੀ ਜਦੋਂ ਅਰਬਦਾਸ ਨੇ ਬੇਨਤੀ ਕੀਤੀ ਪ੍ਰਭੂ ਅੱਗੇ ਕਿ ਹੇ ਸਤਿਗੁਰੂ ਇਹ ਵੀ ਕਹਿੰਦਾ ਹੈ ਕਿ ਜਿੱਦਾਂ ਤੂੰ ਮੇਰੇ ਘਰ ਆਇਆ ਹੈ ਇਹ ਕਹਿੰਦਾ ਹੈ ਮੇਰੇ ਘਰ ਦੀ ਇਸੇ ਤਰ੍ਹਾਂ ਦਾ ਇਹਦੀ ਮੰਗ ਹੈ ਪ੍ਰਮਾਤਮਾ ਫਿਰ ਖੜਾ ਕੇ ਹੱਸਿਆ ਖੁਸ਼ ਹੋ ਗਿਆ ਕਿ ਇਹੋ ਜਿਹੇ ਭੈਜ ਤੇ ਮੈਨੂੰ ਖੁਸ਼ ਬਣਦੇ ਹਨ ਜਿਹੜੇ ਮੇਰੇ ਵਾਸਤੇ ਅਧੀਕ ਰੱਖਦੇ ਹਨ ਮੈਂ ਜ਼ਰੂਰ ਇਸੇ ਤਰ੍ਹਾਂ ਇਹਦੇ ਕਰ ਗਿਆ ਇਹੋ ਹੀ ਵਸਤਰ ਪਹਿਨਾਗਾ

ਤੈਨੂੰ ਵੀ ਜੀਵੇ ਕਿਹਾ ਹੈ ਕਿ ਰਾਤ ਨੂੰ ਤਹਾਂ ਪੰਜ ਦੇ ਸੱਤ ਤੋਂ ਹੋਣੀ ਹੋਵੇ ਦੋ ਤਿੰਨ ਵੇਂ ਕਿੱਦਾਂ ਗਿਆ ਜੇਸ ਵੇਲੇ ਉਹ ਫੁੱਲ ਢੇੜ ਕੀਤੇ ਘਰ ਤੋਂ ਬਾਹਰ ਹੀ ਵਿਹਾਰ ਹੋਇਆ ਪ੍ਰਮਾਤਮਾ ਨੇ ਕਿਰਪਾ ਕੀਤੀ ਗੁਰਮਖ ਸਿੰਘ ਉਹ ਜਿਸ ਵੇਲੇ ਦੇਵਾ ਸਿੰਘ ਦੀ ਲੰਗੜਾ ਬਰੂ ਉੱਥੋਂ ਇੱਕ ਚੁਟਕੀ ਲੈਣੀ ਉਠਾਈ ਆ ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਇਹ ਚੁਟਕੀ ਦਾ ਕੀ ਵਿਹਾਰ ਹੈ ਗੋਮਕ ਸੰਨੇ ਹਜੂਰ ਚੰਚਲ ਦੇ ਚਰਨਾ ਦੇ ਥੱਲੇ ਇੱਕ ਚੁਟਕੀ ਕਲਾਕ ਦੀ ਫੱਟੇ ਦਰਵਾਜ਼ੇ ਤੋਂ ਬਾਹਰ ਹੋ ਕੇ ਉਹ ਬਿਹਾਰ ਬਾਹਰ ਹੋਇਆ ਜੇਸੂਲੇ ਰਾਤ ਭੀ ਸੰਗਸਮ ਸੱਜ ਗਿਆ ਨਾਲ ਕਮਰਾ ਸੀ ਕਿਸੇ ਨੂੰ ਕੋਈ ਪਤਾ ਨਹੀਂ ਚੱਲਿਆ ਹਜੂਰ ਚੰਚਲੀ ਕਮਰੇ ਤੋਂ ਬਾਹਰ ਭਾਏ ਕਮੀਜ਼ ਵੀ ਅਦਾਰ ਦਿੱਤਾ ਪਜਾਮਾ ਵੀ ਅਦਾਰ ਦਿੱਤਾ ਕਸ਼ੇਰਾ ਤੇ ਬਨੈਨ ਗੱਲ ਲਾ ਲਈ ਚਿੱਟੀ ਚਾਦਰ ਦੀ ਗਿਲਤੀ ਬਣਾ ਕੇ ਗੱਲ ਵਿੱਚ ਬੰਨ ਲਈ ਦਸਤਾਰ ਵੀ ਅਦਾਰ ਦਿੱਤੀ ਜਿਹੜੀ ਠਾਠੀ ਸੀ ਉਹ ਸਿਰ ਉੱਪਰ ਬੰਨ੍ਹ ਲਈ ਆਣ ਕੇ ਸੰਗਾਸਨ 'ਤੇ ਬੈਠ ਗਿਆ ਜਿਹੜਾ ਆਪੋਸਰੇ ਲਈ ਬਹੁਤ ਬੱਚੇ ਨੂੰ ਵਿਹਾਰ ਦਿਖਾਇਆ ਸੀ ਉਹ ਵਿਹਾਰ ਬਤਾਉਣ ਵਾਸਤੇ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ ਮੈਂ ਥੋੜੀਆਂ ਲੈਣਾ ਲੱਗੀਆਂ ਹੱਜੜਾ ਰਾਤ ਨੂੰ ਪਿਆਰ ਰਬਦਾਸ ਨੂੰ ਮਲਾ ਕੇ ਆਪਣੀ ਨਾਲ ਜਾਤ ਏ ਰਬਦਾਸ ਦੇ ਪੈਰ ਦੀ ਘੜੀ ਹੈ ਰਬਦਾਸ ਨੂੰ ਮਲਾ ਕੇ ਆਪਣੀ ਨਾਲ ਜਾਤ ਜਾਨ ਮੂਰਤੀ ਤਰਸ਼ਨਾਈਆ ਬੱਚੇ ਪੁੱਛਿਆ ਕਿ ਚਾਨਣ ਹੋਇਆ ਪਰ ਕਾਸ਼ ਉਹਦੇ ਘਰ ਕੋਸਵੇਂ ਨੇ ਪਰਮਾਤਮਾ ਨੇ ਝਲਕ ਦਿਖਾਈ ਸੀ ਕਿ ਮੈਂ ਆ ਗਿਆ ਰਵਦਾਸ ਦੇ ਘਰ ਉਹ ਬੱਚੇ ਨੂੰ ਚਾਨਣ ਜਿਹਾ ਵੇਲੇ ਨਜ਼ਰ ਆਇਆ ਉਹਨੇ ਰਵਦਾਸ ਨੂੰ ਪੁੱਛਿਆ ਕਿ ਰਵਦਾਸੇ ਕੀ ਖਿੰਦੇ ਇਹ ਕਹਿੰਦਾ ਚਾਨਣ ਆਇਆ ਅੱਜਿਕਾ ਬੱਚੇ ਪੁੱਛਿਆ ਕਿ ਚਾਨਣ ਹੋਇਆ ਆਕਾਸ਼ ਜਿਮੀ ਹੋਈ ਵਸ਼ਣ ਆਈ ਆ ਰਵਦਾਸ ਕਹਾਂ ਆ ਵੇਖ ਮੇਰਾ ਬਾਪ

ਬੱਜੇ ਰੋਕੇ ਦਿੱਤਾ ਆਖ ਖੜਾ ਗੱਡਿਆ ਮੋੜੀ ਕਾਦ ਬਹਾਈਆ ਓ ਰਮਦਾਸ ਜੀ ਜਿਉ ਮੇਰਾ ਧਰਮ ਦਾ ਬਾਪ ਮੈਂ ਤੈਨੂੰ ਬਾਪ ਮੰਨਦਾ ਮੈਨੂੰ ਇਹਦੇ ਨਾਲ ਬੁਲਾਦੇ ਪਰਮਾਤਮਾ ਦੇ ਜੇ ਰਾ ਤੇਰਾ ਵੀ ਬਾਪ ਆ ਰਮਦਾਸ ਜੀ ਜਿਉ ਮੇਰਾ ਧਰਮ ਦਾ ਬਾਪ

ਸੱਚ ਸੱਚ ਨਜ਼ਰੀ ਆਈ ਆਬਨਾਸੀ ਕਰਤਾ ਪਿਆ ਹੱਸ ਕਿ ਮੇਰੀ ਮੰਗ ਮੰਗਦਾ ਹੈ ਬੱਚਾ ਅਬਨਾਸੀ ਕਰਤਾ ਪਿਆ ਹੱਸ ਸੋਹਣਾ ਰੂਪ ਰਗਟਾਇਆ ਬੱਚੂ ਇੱਕ ਵਾਰ ਘੂਣ ਕੇ ਵੇਖ ਅੱਖ ਪਰਦਾ ਦੂਰ ਠਾਇਆ ਜਿਸ ਵੇਲੇ ਅੱਖ ਭੁਰੀ ਉਹਨੇ ਅੱਖ ਭੁਰੀ ਤੇ ਉਹਨੂੰ ਕੀ ਨਜ਼ਰ ਆਇਆ ਬੱਚੇ ਨੂੰ ਕਿ ਮੇਰੀ ਤੇ ਉਮਰ ਖਤਮ ਹੋ ਗਈ ਹੈ ਮੇਰੇ ਜੀਵਨ ਦੇ ਅੱਧ ਦਿਨ ਬਾਕੀ ਰਹਿ ਗਏ ਹਨ ਮੈਂ ਕੀ ਗੱਲ ਛੇੜ ਲਈ ਜਿਸ ਵੇਲੇ ਅੱਖ ਭੁਰੀ ਉਹਨੂੰ ਨਜ਼ਰ ਆ ਗਿਆ ਮੇਰੇ ਜੀਵਨ ਦੇ ਦਿਨ ਬਾਕੀ ਰਹਿ ਗਏ 8 ਨਾ ਤਾਂ ਤਤ ਜਣਾ ਤਗਾਈਆ

ਉਹ ਜੇ ਮੰਗਣਾ ਹੀ ਤੇ ਮੰਗ ਇਸ ਦਾ ਸੰਗ ਹੋਣਾ ਹੋਸ਼ਾਗੀ ਜੇ ਮੰਗਣਾ ਹੀ ਤੇ ਮੰਗ ਇਸ ਦਾ ਸੰਗ ਤੇ ਨਾਲੇ ਰਬਦਾਸ ਨਾਲੋਂ ਨਾ ਹੋਵੇ ਜਿਵਾਈਆ ਇਸ ਦੇ ਕੋਲ ਬਹੁਤੇ ਢੰਗ ਵਿਧੀ ਅਨੇਕ ਨਾਲ ਕਰਾਈਆ ਚੋਦੀ ਜੋ ਸਰੂਪ ਬਹਾਰੋ ਆਪਿਆ ਆਪਣੀ ਕਿਰਪਾ ਕਰੋ ਸੇੜਿਆ ਆਪਣਾ ਹੱਥ ਫਗਾਈਆ ਰਮਦਾਸ ਕਹਾ ਪ੍ਰਭੂ ਇਹ ਮੇਰਾ ਸਾਥੀ ਸੋਨਾ ਸੰਗ ਬਣਾਈਆ ਇਹਦੇ ਜੀਵਨ ਦੇ ਦਿਨ ਰਹਿ ਕੇ ਅਠੁ ਪਾਕੀ ਲੈਣਾ ਰਹਾ ਫਗਾਈਆ ਉਹ ਸ਼ਰਧਾ ਨਾਲ ਤਨ ਖਾਖੀ ਨਿਰਪਾ ਕਰਦੇ ਅਗਲਾ ਇਹ ਦੇ ਰਾਗ اقਰਾਰ ਕਰਦੇ ਕਿ ਕਿਦੋਂ ਕੋ ਸਮਾਉਣਾ ਸਾਡੇ ਜਾਨਾਂ ਤਨ ਖਾਕੀ ਮਿੱਟੀ ਵਿੱਚ ਸਮਾਈਆ ਜਰਾ ਇਹ ਦੇ ਵੱਲ ਝਾਕੀ ਮੇਰ ਨਜ਼ਰ ਉਠਾਈਆ ਇਸ ਨੇ ਇੱਕ ਬੇਨਤੀ ਮੈਨੂੰ ਆਖੀ ਸੋ ਕੀ ਕਹਿੰਦਾ ਰਬਦਾਸ ਪ੍ਰਭੂ ਨੂੰ ਜਿਸ ਵੇਦ ਘਰ ਆਇਓ ਮੇਰੇ ਰਤਈ ਤਾਨਾ ਕਪੜਾ ਇੱਕ ਸਹਾਈਆ ਇਹ ਵੀ ਚਾਹਦਾ ਮੈਂ ਦਰਸ਼ਨ ਕਰਾਂ ਕੁੰਮਲਾ ਪਤੀ ਜੇ ਗ੍ਰਹਿ ਮੇਰੇ ਫੇਰਾ ਪਾਈਆ ਸ੍ਰੀ ਭਦਵਾਨ ਗਿਆ ਇਹ ਸੋਹਣੀ ਚੰਗੀ ਬਾਤੀ ਮੌਤ ਲਈ ਆ ਬੱਚੇ ਨੇ ਮੰਗ ਮੰਗੀ ਹੈ ਪ੍ਰਮਾਤਮਾ ਕਹਿੰਦਾ ਮੰਗ ਇਹੀ ਮੰਗਣੀ ਚਾਹੀਦੀ ਹੈ ਕਿ ਪ੍ਰਮਾਤਮਾ ਨਾਲ ਮੇਲ ਹੋ ਜਾਵੇ ਸ੍ਰੀ ਭਗਵਾਨ ਗਿਆ ਇਹ ਸੋਹਣੀ ਚੰਗੀ ਬਾਤੀ ਜੋ ਮੈਨੂੰ ਦਿੱਤੀ ਸੁਣਾਈਆ ਜਗਤ ਜਹਾਂ ਅਨੁਭਵਤਾ ਜਗਤ ਬਣਾਵਾ ਸਾਥੀ ਸਾਖ ਆਤਮ దర్శਨ ਖਾਈਆ ਮਿਹਰबान ਹੋ ਗਿਆ ਪ੍ਰਮਾਤਮਾ ਕਿ ਮੈਂ ਇਹਨੂੰ ਸਾਖਿਆਤ ਦਰਸ਼ਨ ਦਿੱਤਾ ਹੁਣ ਤੇ ਇਹਨੂੰ ਮੈਂ ਅਜੇ ਚਾਨਣ ਦਾ ਹੀ ਚਮਤਕਾਰ ਦਿਖਾਇਆ ਹੈ ਜਗਤ ਜਹਾਨ ਬਣਾਵਾ ਭਗਤ ਜਗਤ ਬਣਾਵਾ ਸਾਥੀ ਸਾਖਿਆਤ ਦਰਸ਼ਨ ਖਾਈਆ ਜਿਸ ਵੇਲੇ ਕਾਜੁਗ ਆਵੇ ਅੰਧੇਰੀ ਰਾਤੀ ਚਾਰੇ ਪੁਲਤ ਅੰਧੇਰਾ ਛਾਈਆ ਉਹ ਮੈਂ ਬਣ ਕੇ ਆ ਪੁਰਖ ਆਪਣਾ ਸੀ ਨਹੀਂ ਉਸ ਵੇਲੇ ਕੱਜੁਗਦੇ ਅੰਤ ਮੈਂ ਆ ਬੰਦਾਰ ਜੋਤ ਸਰੂਪੀ ਫੇਰਾ ਪਾਈ ਆ ਉਸ ਵੇਲੇ ਇਹਦੀ ਮਾਨਸਾ ਹੋਵੇ ਜਾਂਦੀ ਉਸ ਵੇਲੇ ਵੀ ਇਹਨੂੰ ਮਾਨਸ ਦੇ ਹੀ ਦੇ ਦੂੰਗਾ ਤੇ ਫੇਰ ਕੀ ਕਰਨ ਦਾ ਉਸ ਵੇਲੇ ਇਹਦੀ ਮਾਨਸਾ ਹੋਵੇ ਜਾਂਦੀ ਕੁਰਮ ਕੀ ਆਪਣਾ ਰੂਪ ਵਖਾਇਆ ਔਰ ਰਬਦਾਸ ਤੂੰ ਵੀ ਬਣਾ ਸਾਥੀ ਆਉਣਾ ਬਾਹੋ ਦਈਆ ਫਿਰ ਕੀ ਕਰ ਪ੍ਰਭਾਤਮਾ ਨੇ ਮੈਂ ਇਸੇ ਤਰ੍ਹਾਂ ਇਸ ਦੇ ਘਰ ਕਟੂੰਗਾ ਰਾਤੀ ਦੂਜਾ ਬਸਤਰ ਨਾ ਕੋਈ ਸਾਈਆ ਜਿ ਜਿਨੇ ਇਹਨੇ ਦੇਖਿਆ ਹੈ ਜਿਹੜੇ ਬਸਤਰ 'ਚ ਮੈਂ ਤੇਰੇ ਘਰ ਆ ਰਿਹਾ ਹਰਵਦਾਸ ਉਸੇ ਵਸਤਰਾ ਵਿੱਚ ਹੀ ਮੈਂ ਅੱਜ ਦੇ ਦੇਖੇ ਭਾਗਰੂnga ਇਹਦੇ ਕੱਲ ਰਾਤ ਕੱਗੂnga ਉਹ ਵਸਤਰਾ ਪਾ ਲੈ। ਮੈਂ ਐਸੇ ਤਰ੍ਹਾਂ ਇਸ ਦੇ ਘਰ ਕੱਟੂnga ਰਾਤੀ ਦੂਜਾ ਬਸਤਰ ਨਾਲ ਕੋਈ ਸਹਾਈਆ ਦੇਖਣ ਰੱਖਦੀ ਫਰਮਾਤਮਾ ਨੇ ਉਸ ਤੋਂ ਬਾਅਦ ਹੱਥ ਮਾਰ ਕੇ ਕਹੇ ਉੱਤੇ ਛਾਤੀ ਫਿਰ ਇਹ ਰੌਲਾ ਪਾ ਦੇ ਕਿ ਆਖੇ ਉਹ ਸ਼ਹਿਨ ਸ਼ਾਹ ਮਿਲਿਆ ਤੁਰ ਦਰਗਾਈਆ ਉਸ ਵੇਲੇ ਇਹ ਵਾਇ ਦੇ ਦੇ ਸੰਸਾਰ ਕਿ ਪਰਮਾਤਮਾ ਆ ਗਿਆ ਜਿਸ ਨੇ ਪਿਛਲੀ ਖੇਲ ਪਛਾਤੀ ਅਗਲਾ ਲੈ ਕਾਰਿਆ ਮਕਾਈਆ ਪਰਮਾਤਮਾ ਨੇ ਕਿਹਾ ਜੇ ਮੈਂ ਅੱਜ ਕਿਰਪਾ ਨਾ ਕਰਦਾ ਜੇ ਅੱਜ ਇਹ ਕਿਰਪਾ ਨਾ ਕਰਦਾ ਦੇਵਾ ਸੰਗਮੀ ਮੁਕ ਜਾਣਾ ਸੀ ਇਸੇ ਵਸਾਖੀ ਉਸ ਵੇਲੇ ਇਹਦੇ ਅੱਜ ਦਿਨ ਲੰਘਦੇ ਸੀ ਤੇ ਹੁਣ ਵੀ ਇਹਨੇ ਤੇ 6 ਮਹੀਨੇ ਜਿਹਾ ਰਿਆ ਹੋਇਆ ਸੀ ਪ੍ਰਮਾਤਮਾ ਨੇ ਕਿਹਾ ਵਸਾਖੀ ਆ ਜਦ ਦਿਨ ਤੇ ਫਿਰ ਸੇ ਛੱਡ ਜਾਣਾ ਸੀ ਮੈਂ ਕਿਰਪਾ ਕਰਨ ਵਾਸਤੇ ਪਹਿਲਾਂ ਆ ਗਿਆ ਜੇ ਅੱਜ ਇਹ ਕਿਰਪਾ ਹੰਗ ਮੇਨ ਮੋਟ ਜਾਨਾ ਸੀ ਐਸੇ ਵਸਾਖੀ ਵੇਲਾ ਵਕਤ ਤੇ ਗਵਾਇਆ ਮਾਰਾ ਸ਼ੇਰ ਸੈਨੂ বিষ্ণੂ ਭਗਵਾਨੋ ਜੀਵਨ ਦੀ ਬਕਸ਼ ਕੇ ਦਤੀ ਤੇ ਆ ਦ੍ਰਿਸ਼ਟੀ ਝੋਲੀ ਪਾਈਆ ਏ ਕਿਰਪਾ ਕੀਤੀ ਕਿ ਜਿਹੜੀ ਹੋਤੀ ਤੂੜ ਦੀ ਚੁਟਕੀ ਹਜੂਰ ਜਨ ਜੀ ਨੇ ਉਸ ਵੇਲੇ ਪੜਦਾ ਰੱਖ ਕੇ ਉਸ ਬੱਚੇ ਦੀ ਕਰਮਣ ਦੇ ਵਿੱਚ ਪਾਈ ਸੀ ਉਸ ਬਾਅਦ ਇਹ ਗੱਤ ਲੈਣਾ ਹਨ ਉਹ ਕੀ ਕਿਰਪਾ ਕੀਤੀ ਕਿ ਇਹ ਜਿਹੜੀ ਇਹਦੇ ਦਰਵਾਜ਼ੇ ਵਿੱਚੋਂ ਤੂੜ ਦੀ ਚੁਟਕੀ ਭਰਾਈ ਸੀ ਉਹ ਕਿਹੜੀ ਸੀ ਤੂੜ ਕਹਿੰਦੀ ਜੇ ਰਬਦਾਸ ਦੇ ਨਾ ਆਉਂਦੀ ਹੱਥ ਰਬਦਾਸ ਰੋਕ ਮਾਇਸੀ ਕਿ ਗੁਰਮੁਖ ਸਿੰਘ ਜੇਸ ਵੇਲੇ ਦੇਵਾ ਸਿੰਘ ਦੀ ਲੰਗੜੀ ਗਰੂ ਉਥੋਂ ਇੱਕ ਚੁਟਕੀ ਲੈਣੀ ਠਾਈ ਆ ਇਹ ਪਰਮਾਤਮਾ ਨੇ ਕਿਰਪਾ ਕੀਤੀ ਪਰਦਾ ਚੁਕਿਆ ਕਿ ਮੈਂ ਕਿਹੜਾ ਲੈਣਾ ਦਿਲਾ ਦੇਣ ਵਾਸਤੇ ਆਇਆ ਦੋ ਤਮਤ ਧੂੜ ਕਹਿੰਦੀ ਜੇ ਰਵਿਦਾਸ ਦੇ ਨਾ ਆਉਂਦੀ ਹੱਥ ਪੁਰਖ ਕਾਲਾ ਹੁਕਮ ਸੁਣਾਈ ਆ ਹੋਣੀ ਮਾ ਨਾਲੋਂ ਪੁੱਤ ਕਰ ਦੇਣਾ ਸੀ ਅਲਕ ਹੋਣੀ ਸੀ ਜਗਤ ਜਿਦਾਈਆ ਤੇ ਦਾ ਚਾਣਾ ਸੀ ਅਗਨੀ ਆਗੋ ਤਤਾਂ ਦਾ ਤਤ ਵਡਾਈਆ ਓ ਦੇਵਾ ਸਿੰਘ ਦੇ ਬਦਲੇ ਦੋ ਮਹੀਨੇ ਪਹਿਲਾਂ ਆਇਆ ਭਜ ਆਪਣਾ ਫੇਰਾ ਪਾਈਆ ਇਹ ਤੇ ਪਰਮਾਤਮਾ ਕਿਰਪਾ ਕਰਦਾ ਹੈ ਪਹਾਨੇ ਬਣਾ ਬਣਾ ਕੇ ਭਗਤਾਂ ਨੂੰ ਤਾਰਨ ਵਾਸਤੇ ਇਹ ਲੜੀ ਚਲਾਈ ਸੀ ਪੁਰਾਂ ਦੀ ਮੈਂ ਕਿਤੇ ਹੀ ਮਾਣੀ ਮਗਲਾ ਨਹੀਂ ਹੈ ਜੋ ਰਸਵੰਸਿਕ ਸੀ ਜਮੂਗਾ ਉਹ ਤੇ ਵੀ ਕਿਰਪਾ ਕੀਤੀ ਸੀ ਕਿ ਇੱਕ ਸੋਤੇ ਬੱਚੇ ਦਾ ਸਰੀਰ ਸੁਣ ਜਾਣਾ ਸੀ ਕੋ ਵੀ ਘਰ ਤੋਂ ਬਾਹਰ ਤੇ ਪਰ ਥਲੇ ਵਿਹਾਰ ਹੋਇਆ ਕੋ ਘਰ ਵਾਲਿਆਂ ਨੇ ਬੇਦੀ ਕੀਤੀ ਕਿ ਸੱਚੇ ਪਾਤਸ਼ਾਹ ਤੂਤ ਪੇਟਾਂ ਦਾ ਬਹੁਤ ਜ਼ੋਰ ਹੈ ਪਰਮਾਤਮਾ ਨੇ ਕਿਰਪਾ ਕੀਤੀ ਲਖਮਨ ਸਿਆ ਉਹ ਘੁਮਾਡੀਆਂ ਦੇ ਵੀ ਪੂਤ ਭੱਜਣਗੇ ਤੁਹਾਡੇ ਘਰ ਦੇ ਤੇ ਕਿਧਰੇ ਰਹਿ ਅੱਜ ਮੈਂ ਆ ਗਿਆ ਦੇਣੇ ਦੇਣ ਵਾਲਾ ਆ ਗਿਆ ਹਾਂ ਅੱਜ ਘੁਮਾਡੀਆਂ ਦੇ ਵੀ ਪੂਤ ਭੱਜਣਗੇ ਜੇ ਪ੍ਰਮਾਤਮਾ ਆਇਆ ਸੀ ਤੇ ਕੰਡੀ ਤੋਂ ਕੰਡਿਆਂ ਦੇ ਵਿੱਚੋਂ ਕਿ ਭਗਤ ਜਨ ਲੱਭੇ ਹ ਜੋ 1387 ਵਿੱਚ ਜਮੂ ਦੀ ਧਰਤੀ ਇੱਥੇ ਹੀ ਜੋ ਸ਼ਕਤਾਂ ਦੇ ਚਰਨਾ ਤੋਂ ਸਰਬ ਹਰ ਸਤਿ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿਛੇ ਬੋਲਿਆ ਗਿਆ ਹੋਵੇ ਹਰੂ ਸੰਚਾ ਦੀ ਤੋਂ ਆਪਕਾ ਮਾਫ ਸਰਬ ਹਰ ਸੰਤੂ ਮਾਫ ਕਰੇ ਸਾਰਿਆਂ ਨੇ ਛੜਦੀ ਜਗਾਰੇ ਦਾ ਸਾਧਿਆ ਹੈ ਇੱਕ ਬੇਂਤੀ ਮੈਂ ਬਿਲਾ ਕਰਦੀ ਹੈ ਕਿ ਵਾਰ-ਵਾਰ ਆਉਂਦਾ ਹੈ ਹਰ ਮਾਣੀ ਵਿੱਚ ਤੂੰ ਮੇਰਾ ਤੇ ਮੈਂ ਤੇਰਾ ਇਹਦਾ ਕੀ ਪਾਵ ਹੈ ਇਹ ਪ੍ਰਮਾਤਮਾ ਨੇ ਇਹ ਵੀ ਕਿਰਪਾ ਅਖ ਨੂਰ ਦੀ ਧਰਤੀ ਤੇ ਜੰਮੂ ਕੀਤਾ ਸੀ ਉਹ ਤੁਹਾਡੀਆਂ ਲੇਖੇ ਲਗਣੀਆਂ ਜੀਨੇ ਲਗਣੀਆਂ ਤੂੰ ਮੇਰਾ ਮੈਂ ਤੇਰਾ ਤੂੰ ਕਹਾਂ ਗਈਆਂ ਜਦੋਂ ਤੁਸੀਂ ਜੇਠੂ ਆਉਣਾ ਨਮਸਕਾਰਾਂ ਕਰਕੇ ਆਉਣਾ ਆਪਣੀਆਂ ਮਾਈਆਂ ਕਰੋ ਨਮਸਕਾਰ ਕਰਕੇ ਚੱਲਣਾ ਕਿ ਮਾਤਾ ਤੂੰ ਜਨਮ ਦਿੰਦਾ ਹੈ ਅਸੀਂ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਭਗਤ ਵਾਗੇ ਮਾਵਾ ਨੂੰ ਵੀ ਮਾਨ ਦਿੰਦਾ ਹੈ ਪ੍ਰਮਾਤਮਾ ਨੇ ਸਾਰੇ ਨੇ ਸਾਥ ਦੇਣਾ ਹੈ ਪੰਜ ਕਾ ਰੰਦਾ ਸੋ Hara <speaking in foreign language> 아